ਚਾਰ ਸੌ ਸਾਲ ਪੁਰਾਣਾ ਪੰਜਾਬ ਪਹਿਲੀ ਵਾਰ ਆਇਆ ਸਾਹਮਣੇ। ਉਸ ਸਮੇਂ ਦੀਆਂ ਪੁਰਾਤਨ ਚੀਜ਼ਾਂ ਅੱਜ ਵੀ ਵਰਤ ਰਹੇ ਲੋਕ। ਇੱਥੇ ਰਹਿਣ ਲਈ ਲੋਕ ਖਰਚ ਰਹੇ ਕਰੋੜਾਂ ਰੁਪਏ। ਇਹ ਸਦਾ ਚੱਲਦੀਆਂ ਰਹਿੰਦੀਆਂ ਜੀ, ਗਰਮੀ ਸਰਦੀ
ਜਦੋਂ ਮਰਜੀ। ਹੁਣ ਇਸ ਲਈ ਗਰਮ ਹੈ ਪਾਣੀ।
ਅੱਛਾ, ਇਸ ਵੇਲੇ ਪਾਣੀ ਇਹਦਾ ਗਰਮ ਆ ਬੋਲੀਆਂ ਦਾ?
ਠੰਡਾ। ਗਰਮੀਆਂ 'ਚ ਫ੍ਰਿਜ ਦਾ ਕੋਈ ਜ਼ਰੂਰਤ ਨਹੀਂ ਪਾਣੀ ਪੀਏ ਇਹਦਾ, ਜਿੱਲਾ ਮਰਜੀ ਪੀਓ।
ਤੁਸੀਂ ਇਸ ਪਿੰਡ ਵਿੱਚ ਜ਼ਰੂਰ ਆਓ, ਤੁਹਾਨੂੰ ਬਹੁਤ ਵਧੀਆ ਲੱਗਣ ਵਾਲਾ ਆ। ਪੁਰਾਣਾ ਪੰਜਾਬ ਨਜ਼ਰ ਆਏਗਾ ਇਸ ਪਿੰਡ ਵਿੱਚ। ਰਾਜੇ ਦੀਆਂ ਬੋਲੀਆਂ, ਰਾਜੇ ਦੀਆਂ ਨਿਸ਼ਾਨੀਆਂ ਇਸ ਪਿੰਡ ਵਿੱਚ ਅੱਜ ਵੀ ਮੌਜੂਦ ਆ। ਇਹ ਸਾਡੇ ਪੰਜਾਬ ਦਾ ਹੀ ਪਿੰਡ ਆ ਜੀ?
ਹਾਂਜੀ ਹਾਂਜੀ।
ਇਸ ਬੋਲੀ ਦੇ ਪਾਣੀ ਦਾ ਕੀ ਕੀ ਫਾਇਦਾ ਆ?
ਇਹ ਜੜੀਆਂ ਬੂਟੀਆਂ ਪਾਣੀ ਹੈ ਜੀ।
ਇਹ ਜੜੀਆਂ ਬੂਟੀਆਂ ਵਾਲਾ ਪਾਣੀ?
ਹਾਂਜੀ ਹਾਂਜੀ। ਇਹਦੇ ਪੱਥਰੀ ਦਾ ਹੀ ਮ, ਪੱਥਰੀ ਨਹੀਂ ਹੁੰਦੀ ਹੈ ਪਾਣੀ ਪੀ ਕੇ। ਵਧੀਆ ਸਾਫ ਪਾਣੀ, ਪਵਿੱਤਰ ਪਾਣੀ, ਤੇ ਸਾਰੇ ਪਿੰਡ ਦੇ ਸਾਡੇ ਪਾਣੀ ਇੱਥੋਂ ਪੀਂਦੇ ਆ।
ਕਿਸੇ ਨੇ ਕਦੀ ਸੋਚਿਆ ਸੀਗਾ ਕਿ ਇਹ ਇਸੇ ਤਰ੍ਹਾਂ ਮਹਿਲ ਜਿਹੜੇ ਆ ਖੰਡਰ ਬਣ ਜਾਣੇ ਆ, ਸੁੰਨਸਾਨ ਪੈ ਜਾਣੀ ਆ? ਕਦੀ ਇੱਥੇ ਕਿੰਨਾ ਰੌਣਕ ਮੇਲਾ ਹੁੰਦਾ ਹੋਊਗਾ। P B seven RIDER channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਪਠਾਨਕੋਟ ਤੋਂ ਪੰਦਰਾਂ ਕਿਲੋਮੀਟਰ ਦੂਰ ਕੋਟ ਪਿੰਡ ਵਿੱਚ ਲੈ ਕੇ ਆਏ ਹਾਂ। ਇਹ ਰਾਜੇ ਦਾ ਪਿੰਡ ਸੀ। ਰਾਜੇ ਦਾ ਇਸ ਪਿੰਡ ਵਿੱਚ ਕਿਲ੍ਹਾ ਸੀਗਾ, ਜਿਹੜਾ ਅੱਜ ਢਹਿ ਢੇਰੀ ਹੋ ਚੁੱਕਾ ਆ। ਸਾਨੂੰ ਇਸ ਪਿੰਡ ਵਿੱਚ ਭਰਾ ਹੋਣੀ ਮਿਲੇ ਆ ਤੇ ਸਾਨੂੰ ਇਹਨਾਂ ਨੇ ਇਸ ਪਿੰਡ ਦਾ ਪੂਰਾ ਇਤਿਹਾਸ ਦੱਸਿਆ ਆ। ਦੇਖਣ ਵਾਲਾ ਪਿੰਡ ਆ। ਇਸ ਪਿੰਡ ਨੂੰ ਦੇਖ ਕੇ ਤੁਹਾਨੂੰ ਪੁਰਾਣਾ ਸਮਾਂ ਯਾਦ ਆ ਜਾਏਗਾ, ਪੁਰਾਣਾ ਪੰਜਾਬ ਯਾਦ ਆ ਜਾਏਗਾ। ਇਸ ਪਿੰਡ ਵਿੱਚ ਰਾਜੇ ਦੁਆਰਾ ਬਣਾਈਆਂ ਤਿੰਨ ਬੌਲੀਆਂ ਵੀ ਮੌਜੂਦ ਆ ਤੇ ਹੋਰ ਵੀ ਕਾਫੀ ਨਿਸ਼ਾਨੀਆਂ ਆ ਕਿਲੇ ਦੀਆਂ, ਸਭ ਦਿਖਾਵਾਂਗੇ। ਤੇ ਪਹਿਲਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ ਕੀ ਆ?
ਦਰਵਿੰਦਰ ਸਿੰਘ।
ਠੀਕ ਆ ਜੀ, ਤੇ ਪਿੰਡ ਦਾ ਦੱਸ ਦਿਓ।
ਕੋਟ।
ਕੋਟ ਆ ਜੀ, ਪਠਾਨਕੋਟ ਤੋਂ ਪੈ ਜਾਂਦਾ ਜੀ ਪੰਦਰਾਂ ਕਿਲੋਮੀਟਰ।
ਪੰਦਰਾਂ ਮਿੰਟ।
ਪੰਦਰਾਂ ਕਿਲੋਮੀਟਰ ਆ। ਤੇ ਰਾਜੇ ਦਾ ਇਸ ਪਿੰਡ ਵਿੱਚ ਕੀ ਕੀ ਇਸ ਵੇਲੇ ਮੌਜੂਦ ਆ ਜੀ, ਸਾਰਾ ਦੱਸੋ।
ਇਹ ਮਕਾਨ ਤੇ ਜਾਂ ਉਹ ਬੋਲੀਆਂ।
ਬੋਲੀਆਂ?
ਹਾਂਜੀ।
ਠੀਕ ਹੈ ਜੀ।
ਹਾਂ।
ਤੇ ਇਹ ਪਿੰਡ ਰਾਜੇ ਦਾ ਸੀਗਾ ਜੀ?
ਹਾਂਜੀ ਹਾਂਜੀ।
ਠੀਕ ਆ ਜੀ। ਤੁਸੀਂ ਦੇਖ ਸਕਦੇ ਆ ਬਿਲਕੁਲ ਸਾਹਮਣੇ ਰਾਜੇ ਦੇ ਕਿਲੇ ਦੀਆਂ ਨਿਸ਼ਾਨੀਆਂ ਆ ਦੁਬਾਰਾ ਰਹਿ ਗਈਆਂ ਜਿਹੜੀਆਂ ਪੂਰੀ ਮਜ਼ਬੂਤੀ ਦੇ ਨਾਲ ਖੜੀਆਂ ਆ।
ਹਾਂਜੀ।
ਬਾਕੀ ਸਭ ਖੰਡਰ ਖਤਮ ਹੋ ਗਿਆ। ਦੇਖੋ ਚੂਨਾ ਲਗਾ ਕੇ ਕਿੱਦਾਂ ਇਹ ਪੱਥਰ ਲਗਾਏ ਗਏ ਆ।
ਹਾਂਜੀ ਹਾਂਜੀ।
ਥੱਲੇ ਥੱਲੇ ਪੱਥਰ ਤੇ ਉੱਪਰ ਨਾਨਕਸ਼ਾਹੀ ਇੱਟ। ਸਦੀਆਂ ਪੁਰਾਣਾ ਰਾਜੇ ਦਾ ਇਹ ਕਿਲਾ ਸੀਗਾ। ਕਿੰਨਾ ਸੋਹਣਾ ਇਹ ਪਿੰਡ ਸੀਗਾ। ਇਸ ਵੇਲੇ ਖੰਡਰ ਹੀ ਖੰਡਰ ਦਿਖਾਈ ਦੇ ਰਹੇ ਆ। ਦੇਖੋ ਕਿੱਦਾਂ ਦਰਖਤ ਤੇ ਦਰਖਤ ਉੱਗੇ ਹੋਏ ਆ। ਕਾਫੀ ਵੱਡੇ ਏਰੀਏ ਦੇ ਵਿੱਚ ਤੁਹਾਨੂੰ ਦੁਬਾਰਾ ਨਜ਼ਰ ਆਉਣਗੀਆਂ।
ਹੂੰ ਹੂੰ ਇਹਦੇ ਅੰਦਰ ਪੌੜੀਆਂ ਵੀ ਹੈ ਉੱਪਰ ਚੜ੍ਹਨੇ।
ਠੀਕ ਹੈ ਜੀ।
ਹਾਂ।
ਇਧਰੋਂ ਰਸਤਾ ਜਾਂਦਾ ਪੌੜੀਆਂ ਨੂੰ, ਲੇਕਿਨ ਝਾੜ ਝਿੰਡੇ ਹੋਣ ਕਰਕੇ ਥੋੜੀ ਮੁਸ਼ਕਲ ਆ।
ਹਾਂਜੀ ਹਾਂਜੀ। ਕੁੜੀ ਹਰ ਪੰਜ ਛੇ ਫੁੱਟ ਦੁਆਰਾ ਹੈ ਚੌੜੀ ਦੇ।
ਵਾਕਿਆ ਤੁਹਾਡੀ ਗੱਲ ਸਹੀ ਆ ਜੀ।
ਹਾਂਜੀ।
ਛੇ ਫੁੱਟ ਚੌੜੀ ਦੀਵਾਰ ਆ ਇਸ ਕਿਲੇ ਦੀ।
ਹੂੰ ਹੂੰ।
ਅਸੀਂ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਦਿਖਾਲਦੇ ਹਾਂ, ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਕਿਲਾ ਕਿੰਨਾ ਮਜ਼ਬੂਤ ਸੀਗਾ। ਮਾਰੋ ਨਜ਼ਰ ਇਸ ਦੀਵਾਰ ਵੱਲ, ਦੇਖੋ ਚੜਾਈ ਇਹਦੀ।
ਇਹ
ਸਾਰੀ ਦੀਵਾਰ ਦੇਖ ਲਓ ਪੱਥਰਾਂ ਤੇ ਚੂਨੇ ਨੂੰ ਮਿਕਸ ਕਰਕੇ ਬਣਾਈ ਗਈ ਆ।
ਆਇਆ। ਹੂੰ ਹੂੰ। ਇਹ ਪੂਰੀ ਹੈ ਇੱਧਰ।
ਵਾਹ ਵੀ ਵਾਹ, ਦੇਖੋ ਮਜ਼ਬੂਤੀ ਕਿੱਦਾਂ ਪੱਥਰ ਚਿਣ ਚਿਣ ਲਗਾਏ ਗਏ ਆ। ਦੇਖੋ ਉਸ ਵੇਲੇ ਕਿਸੇ ਨੇ ਕਦੀ ਸੋਚਿਆ ਸੀਗਾ ਕਿ ਇਹ ਇਸੇ ਤਰ੍ਹਾਂ ਮਹਿਲ ਜਿਹੜੇ ਆ ਖੰਡਰ ਬਣ ਜਾਣੇ ਆ, ਸੁੰਨਸਾਨ ਪੈ ਜਾਣੀ ਆ, ਕਦੀ ਇੱਥੇ ਕਿੰਨਾ ਰੌਣਕ ਮੇਲਾ ਹੁੰਦਾ ਹੋਊਗਾ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਵੀ ਵੱਟੇ ਹਨ ਕੰਧ ਤੇ।
ਅੱਛਾ, ਉਹ ਵੀ ਵੱਟੇ ਆ ਜੀ।
ਹਾਂਜੀ।
ਚਲੋ ਉਹ ਵੀ ਦਿਖਾਉਂਦੇ ਆ ਜੀ। ਤੇ
ਇਹ ਦੀਵਾਰ ਹੀ ਨਹੀਂ, ਇਹ ਕਮਰਾ ਹੁੰਦਾ ਕੋਈ ਪਤਾ ਨਹੀਂ ਕਿਸ ਹਿਸਾਬ ਆ।
ਭਰਾ ਹੁਣੀ ਦੱਸਦੇ ਆ, ਪਹਿਲਾਂ ਖੇਤ ਦੇ ਵਿੱਚ ਕਮਰੇ ਕਮਰੇ ਹੁੰਦੇ ਹੋਣੇ ਜੀ।
ਹੂੰ ਹੂੰ। ਹਾਂਜੀ ਹਾਂਜੀ। ਇਹ ਦੇਖੋ,
ਦੇਖੋ ਆ ਵੀ ਨਿਸ਼ਾਨੀਆਂ ਪਈਆਂ ਹੋਈਆਂ, ਦੇਖ ਲਓ ਤੁਸੀਂ।
ਇਹ ਇਹ ਹਾਂ ਕੰਧ, ਇਹ ਦੇਖੋ ਉਹ ਅੱਗੇ ਵੀ ਕੰਧ।
ਦੇਖੋ
ਇਹ ਹੁਣ ਪੁੱਟਾ ਦੇ ਨੇ ਬੰਦੇ ਲੋਕ, ਟਰੈਕਟਰ ਨਾਲ ਪਟੋਈ ਜਾਂਦੀ ਹੈ ਮਾੜੀ ਮੋਟੀ ਤੇ ਚਲੋ ਕੱਢਦੇ ਸਾਈਡ 'ਚ।
ਕਿੰਨੀਆਂ ਚੌੜੀਆਂ ਚੌੜੀਆਂ ਦੇਖ ਲਓ ਤੁਸੀਂ ਕਿਲੇ ਦੀਆਂ ਦੀਵਾਰਾਂ ਸੀਗੀਆਂ।
ਹੂੰ ਹੂੰ।
ਹੌਲੀ ਹੌਲੀ ਇਹ ਵੀ ਨਿਸ਼ਾਨੀਆਂ ਖਤਮ ਹੋ ਜਾਣੀਆਂ ਜੀ, ਦੇਖ ਲਓ।
ਹਾਂਜੀ ਹਾਂਜੀ, ਖਤਮ ਹੋ ਜਾਣੇ। ਹਾਂਜੀ।
ਹੋਰ ਜੀ ਕੀ ਹਾਲ ਚਾਲ ਜੀ?
ਚਲੋ ਰਾਜਾ ਸਾਹਿਬ, ਬੋਲੀ ਪਰ ਜਾਣਾ। ਇਹ
ਤੁਸੀਂ ਦੇਖੋ ਇਸ ਤਰ੍ਹਾਂ ਦੀਆਂ ਬਾੜਾਂ ਕੀਤੀਆਂ ਹੋਈਆਂ।
ਹੂੰ ਹੂੰ। ਇਹ ਕੰਧ ਹੁੰਦੀ ਸੀ ਇੱਥੇ ਵੀ। ਪਰ ਉਹ ਹੁਣ
ਅੱਛਾ, ਇੱਥੇ ਵੀ ਕੰਧ ਹੁੰਦੀ ਸੀ। ਠੀਕ ਹੈ ਜੀ। ਇਹ ਰਸਤਾ ਜਾਂਦਾ ਜੀ ਬੋਲੀਆਂ ਨੂੰ।
ਹਾਂਜੀ ਹਾਂਜੀ।
ਵਾਹ ਬਈ ਵਾਹ, ਮਾਰੋ ਨਜ਼ਰ ਅੱਗੇ ਅੱਗੇ, ਸਵਰਗ ਹੀ ਆ ਗਿਆ।
ਹੂੰ ਹੂੰ।
ਇਦਾਂ ਲੱਗਦਾ ਜਿੱਦਾਂ ਅਸੀਂ ਕਿਸੇ ਬਾਹਰਲੇ ਦੇਸ਼ ਦੇ ਵਿੱਚ ਆ ਚੁੱਕੇ ਆ।
ਵਾਹ ਵੀ ਵਾਹ, ਹਵਾ ਹੀ ਹਵਾ ਲੱਗ ਰਹੀ ਆ। ਜਿਸ ਤਰ੍ਹਾਂ ਦਾ ਇੱਥੇ ਕੁਦਰਤ ਦਾ ਨਜ਼ਾਰਾ ਆ, ਹਰ ਕਿਸੇ ਦਾ ਦਿਲ ਕਰੇਗਾ ਕਿ ਇਸ ਪਿੰਡ ਨੂੰ ਆ ਕੇ ਦੇਖੇ।
ਇਹ ਹੈ ਬੋਲੀਆਂ।
ਆਹ ਬੋਲੀਆਂ ਆ ਰਾਜੇ ਦੀਆਂ ਤਿੰਨ, ਇਹ ਸਦਾ ਚੱਲਦੀਆਂ ਰਹਿੰਦੀਆਂ ਜੀ, ਗਰਮੀ ਸਰਦੀ
ਜਦੋਂ ਮਰਜੀ। ਹੁਣ ਇਸ ਲਈ ਗਰਮ ਹੈ ਪਾਣੀ।
ਅੱਛਾ, ਇਸ ਵੇਲੇ ਪਾਣੀ ਇਹਦਾ ਗਰਮ ਆ ਬੋਲੀਆਂ ਦਾ।
ਠੰਡਾ। ਗਰਮੀਆਂ 'ਚ ਫਰਿੱਜ ਦਾ ਕੋਈ ਜ਼ਰੂਰਤ ਨਹੀਂ ਪਾਣੀ ਪੀਏ ਇਹਦਾ, ਜਿੱਲਾ ਮਰਜੀ ਪੀਓ।
ਬੋਲੀ ਦਾ ਪਾਣੀ ਪੱਥਰ ਉੱਤੇ ਡਿੱਗਦੇ ਦੀ ਆਵਾਜ਼ ਦੇਖ ਲਓ, ਦਿਲ ਨੂੰ ਛੂੰਹਦੀ ਆ। ਕਿੰਨੀ ਸਪੀਡ ਦੇ ਨਾਲ ਪਾਣੀ ਦੇਖ ਲਓ ਤੁਸੀਂ ਆ ਰਿਹਾ ਆ। ਇਹ ਦੋ ਬੋਲੀਆਂ ਨਾ ਜੀ?
ਹਾਂਜੀ ਹਾਂਜੀ, ਡਬਲ।
ਡਬਲ ਬੋਲੀ ਆ। ਪਾਣੀ ਐ ਸ਼ੀਸ਼ੇ ਵਾਂਗ ਸਾਫ਼ ਆ। ਇਹ ਪਾਣੀ ਭਾਜੀ ਮਿੱਠਾ ਹੋਣਾ ਪੂਰਾ ਨੈਚੁਰਲ।
ਠੀਕ ਹੀ ਹੈ।
ਹੁਣ ਅਸੀਂ ਤੁਹਾਨੂੰ ਨਜ਼ਦੀਕ ਤੋਂ ਦਿਖਾਲਦੇ ਆ। ਦੇਖ ਲਓ ਕੁਦਰਤ ਦਾ ਕਰਿਸ਼ਮਾ, ਜਿਹੜਾ ਮਰਜ਼ੀ ਮੌਸਮ ਹੋਵੇ ਇਹ ਪਾਣੀ ਆਉਂਦਾ ਹੀ ਰਹਿੰਦਾ ਆ। ਸਰਦੀਆਂ ਨੂੰ ਗਰਮ ਤੇ ਗਰਮੀਆਂ ਨੂੰ ਠੰਡਾ।
ਹੂੰ। ਇਹ ਹੈ ਟੈ- ਉਹ ਪੱਥਰ।
ਇਹ ਬੋਲੀ ਜਿਹੜੀ ਆ
ਪੀਣ ਦਾ ਪਾਣੀ ਹੈ।
ਪੀਣ ਵਾਲਾ ਪਾਣੀ ਆ, ਤੇ ਦੂਸਰੀ ਬੋਲੀ ਜਿਹੜੀ ਅੱਗੇ ਆ ਤੇ ਉਹਦੇ ਨਾਲ ਪਿੰਡ ਵਾਲੇ ਨਹਾਉਂਦੇ ਆ।
ਨਹਾਉਂਦੇ ਨੇ।
ਅੱਜ ਵੀ ਪਿੰਡ ਦੇ ਲੋਕ ਇੱਥੋਂ ਹੀ ਪਾਣੀ ਭਰਦੇ ਆ।
ਹਾਂਜੀ ਹਾਂਜੀ, ਭਰਦੇ।
ਇੱਥੋਂ ਹੀ ਪਾਣੀ ਭਰਦੇ ਆ, ਇੱਥੋਂ ਹੀ ਨਹਾਉਂਦੇ ਆ।
ਹੂੰ।
ਬੋਲੀ ਦੇ ਬਿਲਕੁਲ ਨਾਲ ਦੇਖ ਲਓ ਤੁਸੀਂ ਬ੍ਰਹਮ ਦੇਵਤਾ।
ਬ੍ਰਹਮਦੇਵ ਹੈ।
ਦੇਖੋ ਉਚਾਈ, ਇੰਨਾ ਸੋਹਣਾ ਸਵਰਗ ਵਰਗਾ ਮਾਹੌਲ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਪਿੰਡ ਵਿੱਚ ਦੇਖਣ ਨੂੰ ਮਿਲੂਗਾ।
ਹੂੰ।
ਇਹ ਸਾਡੇ Punjab ਦਾ ਕੋਟ ਪਿੰਡ ਆ ਜਿਹੜਾ ਲੁਕਿਆ ਹੋਇਆ ਆ। ਮੈਂ ਕਹਿੰਦਾ ਇੱਕ ਵਾਰ ਤੁਸੀਂ ਇਸ ਪਿੰਡ ਵਿੱਚ ਜ਼ਰੂਰ ਆਓ, ਤੁਹਾਨੂੰ ਬਹੁਤ ਵਧੀਆ ਲੱਗਣ ਵਾਲਾ ਆ। ਇੱਥੇ ਦੇ ਲੋਕ ਵੀ ਬਹੁਤ ਵਧੀਆ ਸੁਭਾਅ ਦੇ ਆ। ਪੁਰਾਣਾ Punjab ਨਜ਼ਰ ਆਏਗਾ ਇਸ ਪਿੰਡ ਵਿੱਚ। ਰਾਜੇ ਦੀਆਂ ਬੋਲੀਆਂ, ਰਾਜੇ ਦੀਆਂ ਨਿਸ਼ਾਨੀਆਂ ਇਸ ਪਿੰਡ ਵਿੱਚ ਅੱਜ ਵੀ ਮੌਜੂਦ ਆ। ਹੁਣ ਅਸੀਂ ਤੁਹਾਨੂੰ ਦੂਸਰੀ ਬੋਲੀ ਦਿਖਾਵਾਂਗੇ।
ਇਹ ਉਹ ਬਣਾਈ ਜਿਹੜਾ ਸਰਪੰਚ ਨਾ ਉਹ ਬਣਾਈ ਹੈ ਇਹ ਪਾਣੀ ਦਾ ਲਾਣ ਤਾਈਂ।
ਠੀਕ ਹੈ, ਠੀਕ ਹੈ ਜੀ। ਤੇ ਇਹ ਦੀਵਾਰ ਜਿਹੜੀ ਬੋਲੀ ਦੇ ਆਲੇ ਦੁਆਲੇ ਕਿੱਦਾਂ ਢਹਿ ਪਈ ਜੀ?
ਬਰਸਾਤ ਦੇ ਕਾਰਨ।
ਬਰਸਾਤ ਕਰਕੇ ਨਾ ਜੀ।
ਹੂੰ।
ਦੇਖੋ ਕਿੱਡੀ ਵੱਡੀ ਇਹ ਬੋਲੀ ਸੀ, ਇੱਕ ਤਲਾਬ ਹੀ ਨਜ਼ਰ ਆ ਰਿਹਾ, ਦੇਖ ਲਓ ਤੁਸੀਂ ਆਲੇ ਦੁਆਲੇ ਸੰਘਣਾ ਜੰਗਲ।
ਹੂੰ ਹੂੰ।
ਤੇ ਤੁਸੀਂ ਹੋਰ ਨਿਸ਼ਾਨੀ ਦੇ ਸਕਦੇ ਆ ਦੀਵਾਰ ਦੀ।
ਆਪਾਂ ਸੰਧੀਰੀ ਨਿਕਲੀ ਸੀ ਇਹਦੇ ਚੋਂ।
ਦੇਖੋ
ਜਿੱਥੇ ਬੋਲੀ ਸੀ ਉਹ ਪਾਣੀ ਪੀਣੇ ਦਾ ਇਹ ਨਹੀਂ, ਸੰਧੀਰੀ ਨਿਕਲੀ ਸੀ।
ਚੂਨਾ
ਡੰਗਰਾਂ ਹੀ ਬਣਾਉਂਦੇ ਹੋਣੇ ਨੇ।
ਮਿੱਟੀ ਮਿਕਸ ਕਰਕੇ ਦੀਵਾਰ ਬਣਾਈ ਗਈ ਸੀ। ਬਿਲਕੁਲ ਸਾਹਮਣੇ ਵੀ ਦੀਵਾਰ ਆ, ਉਹ ਪੱਤਿਆਂ ਦੇ ਵਿੱਚ ਲੁਕੀ ਹੋਈ ਆ।
ਬਹੁਤ ਵੱਡੀ ਇਹ ਬੋਲੀ ਸੀ। ਦੇਖ ਲਓ ਜੀ, ਪਿੰਡ ਵਾਲਿਆਂ ਨੂੰ ਪਰਮਾਤਮਾ ਨੇ ਇੱਕ ਪਾਣੀ ਦੀ ਦੇਖ ਲਓ ਤੁਸੀਂ ਦਾਤ ਦਿੱਤੀ ਹੋਈ ਆ, ਕੁਦਰਤੀ ਪਾਣੀ ਪੀ ਰਹੇ ਪਿੰਡ ਵਾਲੇ।
ਕੁਦ ਆ ਕੁਦਰਤ ਦਾ ਪਾਣੀ ਹੈ। ਹੂੰ ਹੂੰ
ਦੇਖ ਲਓ ਸਾਡੇ, ਦੇਖ ਲਓ ਤੁਸੀਂ Punjab ਦਾ ਇਹ ਪਿੰਡ ਆ
ਹੂੰ ਹੂੰ
ਜਿਹੜਾ ਇੱਕ ਤਰ੍ਹਾਂ ਜੰਗਲ ਦੇ ਵਿੱਚ ਵਸਿਆ ਹੋਇਆ ਜੀ, ਤੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਇੰਨਾ ਸੋਹਣਾ ਪਿੰਡ ਸਾਡੇ Punjab ਦਾ ਜਿਹੜਾ ਡੈਮ ਦੇ ਕਿਨਾਰੇ ਤੇ ਰਾਜੇ ਦੁਆਰਾ ਵਸਾਇਆ ਗਿਆ, ਅੱਜ ਵੀ ਮੌਜੂਦ ਆ।
ਹੂੰ ਹੂੰ।
ਦੇਖ ਲਓ।
ਇਹ ਸ਼ਾਹਪੁਰ ਕੰਡੀ ਦੇ ਡੈਮ ਹੈ ਇਹ।
ਅੱਛਾ, ਇਹ ਸ਼ਾਹਪੁਰ ਕੰਡੀ ਦਾ ਡੈਮ ਆ।
ਆਹੋ, ਜਿਹੜਾ ਉਹ ਪਿੱਛੇ ਹੈ ਉਹ ਰਣਜੀਤ ਸਾਗਰ ਡੈਮ।
ਅੱਛਾ, ਉਹ ਰਣਜੀਤ ਸਾਗਰ ਡੈਮ ਆ ਪਿੱਛੇ ਵਾਲਾ।
ਹਾਂਜੀ ਹਾਂਜੀ
ਅੱਛਾ, ਠੀਕ ਆ, ਠੀਕ ਆ। ਪਿੰਡ ਵਾਲੇ ਤਾਂ ਫਿਰ ਇੱਥੇ ਆ ਕੇ ਬੈਠੇ ਰਹਿੰਦੇ ਹੋਣੇ ਜੀ ਸ਼ਾਂਤਮਈ ਮਾਹੌਲ ਦੇ ਵਿੱਚ।
ਹਾਂਜੀ ਹਾਂਜੀ। ਹੂੰ ਹੂੰ
ਵਾਕਿਆ ਭਾਜੀ ਤੁਸੀਂ ਜੰਨਤ ਦੇ ਵਿੱਚ ਰਹਿੰਦੇ ਆ।
ਹੂੰ ਹੂੰ।
ਦਿਲ ਕਰਦਾ ਦੇਖੀ ਜਾਈਏ ਕੁਦਰਤ ਦਾ ਇਹ ਦ੍ਰਿਸ਼। ਦੇਖੋ ਤਾਂ ਸੂਰਜ ਦੇਵਤਾ ਛਿਪਣ ਜਾ ਰਹੇ ਆ ਤੇ ਪਾਣੀ ਵਿੱਚ ਇੱਕ ਅਲੱਗ ਉਹਨਾਂ ਦਾ ਰੂਪ ਦਿਖਾਈ ਦੇ ਰਿਹਾ ਆ। ਬਹੁਤ ਸਕੂਨ ਦੇਣ ਵਾਲੀ ਜਗ੍ਹਾ ਆ।
ਹਾਂਜੀ
ਦੁਨੀਆ ਦੇਖ ਲਓ ਤੁਸੀਂ Punjab ਦੀ ਇੰਨੀ ਦੂਰ ਦੂਰ ਜਾਂਦੀ ਆ ਜੀ, himachal 'ਚ ਕੋਈ ਕਿਤੇ ਜਾਂਦਾ ਕਿ ਇੱਕ ਸ਼ਾਂਤਮਈ ਮਾਹੌਲ ਭਾਲਣ ਵਾਸਤੇ, ਜਿਹੜਾ ਸਾਡੇ Punjab ਦੇ ਪਿੰਡ ਵਿੱਚ ਹੀ ਆ।
ਹਾਂਜੀ। ਹੂੰ ਹਾਂਜੀ। ਹੂੰ
ਦੇਖ ਲਓ
ਹਾਂਜੀ
ਇੰਨਾ ਸੋਹਣਾ ਪਿੰਡ ਅਸੀਂ ਨਹੀਂ ਪਹਿਲਾਂ ਦੇਖਿਆ ਜੀ Punjab 'ਚ।
ਹਾਂਜੀ।
ਲਓ ਜੀ, ਤੁਸੀਂ ਸੋਚ ਸਕਦੇ ਆ ਕਿ ਇਹ ਸਾਡੇ Punjab ਦਾ ਪਿੰਡ ਹੋ ਸਕਦਾ ਆ। ਹੋ ਸਕਦਾ ਕਈ ਭਰਾ ਹੁਣ ਵੀ ਸਾਨੂੰ ਕਮੈਂਟ ਰਾਹੀਂ ਕਹਿਣ ਕਿ ਭਾਈ ਨਹੀਂ, ਇਹ Punjab ਨਹੀਂ ਹੈਗਾ, ਇਹ ਜੰਗਲ Punjab ਦੇ ਨਹੀਂ, ਇਹ himachal ਦੇ ਆ, ਇਹ Punjab ਹੀ ਆ, Punjab ਦਾ ਕੋਟ ਪਿੰਡ ਆ।
ਹੂੰ ਹੂੰ।
ਤੇ ਤੁਸੀਂ ਵੀ ਦੱਸ ਦਿਓ ਭਾਜੀ,
ਹਾਂਜੀ, Punjab ਦਾ ਕੋਟ ਪਿੰਡ ਹੈ।
ਇਹ ਇਸੇ ਪਿੰਡ ਦੇ ਭਾਜੀ ਹੁਣੀ ਵਾਸੀ ਆ।
ਹਾਂਜੀ ਹਾਂਜੀ ਹਾਂਜੀ
ਇੰਨੇ ਸੋਹਣੇ ਸਵਰਗ ਵਰਗੇ ਪਿੰਡ ਵਿੱਚ ਇਹ ਰਹਿੰਦੇ ਆ।
ਹਾਂਜੀ।
ਹੁਣ ਤੁਸੀਂ ਇੱਕ ਸਾਈਡ ਤੋਂ ਨਜ਼ਰ ਮਾਰੋ, ਕਿੰਨੀਆਂ ਉੱਚੀਆਂ ਉੱਚੀਆਂ ਪਹਾੜੀਆਂ, ਇੱਕ ਸੰਘਣਾ ਜੰਗਲ ਤੇ ਵਿਚਕਾਰ ਇਹ ਪਾਣੀ। ਹੁਣ ਅਸੀਂ ਤੁਹਾਨੂੰ ਮੋਟਰਸਾਈਕਲ ਉੱਤੇ ਕੋਟ ਪਿੰਡ ਦੀ ਇੱਕ ਗੇੜੀ ਵਜਾਵਾਂਗੇ, ਗਲੀਆਂ ਦਾ ਮਾਹੌਲ ਦਿਖਾਵਾਂਗੇ। ਪਿੰਡ ਦੇ ਵਿੱਚ ਵੀ ਸਾਨੂੰ ਪਤਾ ਲੱਗਾ ਕਾਫੀ ਬੋਲੀਆਂ ਆ ਜਿਨ੍ਹਾਂ ਤੋਂ ਲੋਕ ਪਾਣੀ ਪੀਂਦੇ ਆ ਤੇ ਆਪਣੇ ਕੱਪੜੇ ਵਗੈਰਾ ਧੋਂਦੇ ਆ।
ਹੂੰ ਹਾਂਜੀ ਹਾਂਜੀ।
ਇੱਕ ਪੁਰਾਣੇ Punjab ਦੀ, ਜਿੱਦਾਂ ਮੈਂ ਪਹਿਲਾਂ ਕਿਹਾ ਸੀ, ਤੁਹਾਨੂੰ ਝਲਕ ਨਜ਼ਰ ਆਊਗੀ ਜਦੋਂ ਅਸੀਂ ਤੁਹਾਨੂੰ ਪਿੰਡ ਦੀ ਗੇੜੀ ਵਜਾਵਾਂਗੇ। ਚਲੋ ਹੁਣ ਆਓ ਮੇਰਾ ਭਰਾ, ਤੇ ਵੱਧਦੇ ਆ ਪਿੰਡ ਵੱਲ ਨੂੰ। ਪਿੰਡ ਦੀ ਸ਼ੁਰੂਆਤ ਹੋ ਗਈ ਆ। ਪਹਿਲਾਂ ਹੀ ਬੋਲੀ ਨਜ਼ਰ ਆਈ ਸਾਨੂੰ ਥੱਲੇ, ਕੱਪੜੇ ਧੋਣ ਵਾਸਤੇ, ਨਹਾਉਣ ਵਾਸਤੇ ਸਭ ਬਣਿਆ ਪਿਆ। ਤੇ ਥੋੜ੍ਹਾ ਜਿਹਾ ਅਸੀਂ ਇੱਥੋਂ ਹੀ ਤੁਹਾਨੂੰ ਲਾਗੇ ਕਰਕੇ ਦਿਖਾਲਦੇ ਹਾਂ।
ਪਿੰਡ ਦੀ ਜਗ੍ਹਾ ਜਗ੍ਹਾ ਤੁਹਾਨੂੰ ਇਸ ਤਰ੍ਹਾਂ ਦਾ ਬੌਲੀਆਂ ਦਾ ਦ੍ਰਿਸ਼ ਨਜ਼ਰ ਆਏਗਾ। ਹੋਰ ਜੀ ਕੀ ਹਾਲ ਚਾਲ ਜੀ? ਪਿੰਡ 'ਚ ਬੌਲੀਆਂ ਬਹੁਤ ਆ। ਕੁਦਰਤੀ ਪਾਣੀ ਨਿਕਲਦਾ ਹੀ ਰਹਿੰਦਾ ਜੀ ਸਦਾ ਇਹ
ਪਾਣੀ ਇਹ ਬਾਰਾਂ ਮਹੀਨੇ
ਲਗਾਤਾਰ।
ਹਾਂਜੀ,
ਫਿਰ ਪਿੰਡ ਦੇ ਲੋਕ ਇੱਥੇ ਹੀ ਮੈਨੂੰ ਲੱਗਦਾ ਕੱਪੜੇ ਵਗੈਰਾ
ਸਭ ਕੁਛ।
ਸੜਕਾਂ ਦੇ ਉੱਤੇ ਹੀ ਪਸ਼ੂ ਬੰਨੇ ਹੋਏ ਆ। ਜਗ੍ਹਾ ਜਗ੍ਹਾ ਬੋਹੜ ਪਿੱਪਲ ਨਜ਼ਰ ਆ ਰਹੇ ਪਿੰਡ ਦੇ ਵਿੱਚ। ਜੰਗਲ ਦੇ ਵਿੱਚ ਹੀ ਇਹ ਪਿੰਡ ਵਸਿਆ ਹੋਇਆ ਆ, ਜੋ ਸਦੀਆਂ ਪਹਿਲਾਂ Punjab ਦਾ ਇੱਕ ਮਾਹੌਲ ਹੁੰਦਾ ਸੀ, ਉਸੇ ਤਰ੍ਹਾਂ ਸਾਨੂੰ ਪਿੰਡ ਦਾ ਮਾਹੌਲ ਨਜ਼ਰ ਆ ਰਿਹਾ ਇੱਥੇ ਦਾ। ਦੇਖ ਲਓ, ਗੋਹੇ ਦੀ ਖਾਦ ਖੇਤਾਂ ਨੂੰ ਦੇ ਰਹੇ ਆ। ਕਿੰਨਾ ਸੋਹਣਾ ਮਾਹੌਲ ਆ ਪਿੰਡ ਦਾ, ਦੇਖ ਲਓ ਕਿੰਨਾ ਰੌਣਕ ਮੇਲਾ ਆ। ਘਰਾਂ ਦੇ ਮੂਹਰੇ ਪਸ਼ੂ ਬੰਨੇ ਹੋਏ ਆ। ਅੱਜ ਕੱਲ੍ਹ Punjab 'ਚ ਇੱਦਾਂ ਦੇ ਪਿੰਡ ਨਜ਼ਰ ਨਹੀਂ ਆਉਂਦੇ। ਘਰਾਂ ਦੇ ਮੂਹਰੇ ਲੋਕਾਂ ਨੇ ਪਸ਼ੂ ਬੰਨੇ ਹੋਏ ਆ। ਇਹ ਘਰ ਦੇਖ ਕੇ ਤੁਹਾਨੂੰ ਪੁਰਾਣੇ Punjab ਦੀ ਝਲਕ ਨਜ਼ਰ ਆ ਜਾਏਗੀ। ਦੇਖ ਲਓ, ਸਾਰਾ ਕੱਚਾ ਘਰ ਆ। ਕੁੱਕੜ ਵਗੈਰਾ ਰੱਖੇ ਹੋਏ ਆ ਲੋਕਾਂ ਨੇ। ਇੱਕ ਹੋਰ ਬੋਲੀ ਸਾਨੂੰ ਨਜ਼ਰ ਆਈ ਆ। ਦੇਖੋ ਤੁਸੀਂ, ਥੱਲੇ ਕਮਰਾ ਵੀ ਬਣਿਆ ਹੋਇਆ ਆ ਨਹਾਉਣ ਧੋਣ ਵਾਸਤੇ, ਤੇ ਬਿਲਕੁਲ ਨਾਲ ਪਾਣੀ ਦੇਖੋ ਕਿੰਨੀ ਸਪੀਡ ਦੇ ਨਾਲ ਆ ਰਿਹਾ। ਇਸ ਤਰ੍ਹਾਂ ਦੀਆਂ ਬਹੁਤ ਬੋਲੀਆਂ ਤੁਹਾਨੂੰ ਥਾਂ ਥਾਂ, ਜਿੱਦਾਂ ਮੈਂ ਪਹਿਲਾਂ ਵੀ ਕਿਹਾ, ਨਜ਼ਰ ਆਉਣਗੀਆਂ। ਇਹ ਪਾਣੀ ਅੱਗੇ ਜੰਗਲ ਵੱਲ ਨੂੰ ਇੱਦਾਂ ਹੀ ਵੱਧ ਰਿਹਾ ਆ। ਚਲੋ ਹੋਰ ਦਿਖਾਲਦੇ ਆ ਜੋ ਕੁਝ ਮਿਲਿਆ।
ਲਿਖਿਆ ਹੋਇਆ ਬੋਲੀ ਨੰਬਰ ਇੱਕ। ਦੇਖੋ ਕਿੰਨਾ ਸਾਫ ਪਾਣੀ ਹੈ ਇਸ ਬੋਲੀ ਦਾ, ਤੇ ਅਸੀਂ ਵੀ ਬੋਤਲ ਨਾਲ ਭਰ ਲਈਏ ਤੇ ਨਾਲੇ ਪਾਣੀ ਦਾ ਟੇਸਟ ਕਰ ਲਈਏ। ਸਾਡੇ Punjab ਦੇ ਵਿੱਚ ਵੀ ਦੇਖ ਲਓ, ਕੁਦਰਤੀ ਬੋਲੀਆਂ ਅੱਜ ਵੀ ਮੌਜੂਦ ਆ। ਪਾਣੀ ਇਹਦਾ ਗਰਮ ਆ, ਜਿੱਦਾਂ ਅਸੀਂ ਤੁਹਾਨੂੰ ਬੋਲੀ ਮੇਨ ਰਾਜੇ ਦੀ ਦਿਖਾਈ ਆ, ਉਸ ਤਰ੍ਹਾਂ ਦੀਆਂ ਸਾਰੀਆਂ ਬੋਲੀਆਂ ਪਿੰਡ ਦੇ ਵਿੱਚ। ਇਸ ਵੇਲੇ ਸਰਦੀਆਂ ਆ, ਪਾਣੀ ਗਰਮ ਆ, ਗਰਮੀਆਂ ਦੇ ਵਿੱਚ ਠੰਡਾ ਹੋਏਗਾ। ਪਾਣੀ ਦਾ ਟੇਸਟ ਬਹੁਤ ਵਧੀਆ ਜੋ ਸਾਨੂੰ himachal ਦੇ ਵਿੱਚ ਦੇਖਣ ਨੂੰ ਮਿਲਦਾ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸਾਡੇ Punjab ਦਾ ਹੀ ਪਿੰਡ ਆ ਜੀ?
ਹਾਂਜੀ ਹਾਂਜੀ।
ਤੇ ਪਿੰਡ ਦਾ ਨਾਮ ਵੀ ਦੱਸ ਦਿਓ ਤੁਸੀਂ ਇੱਕ ਵਾਰ।
ਇਹ ਮੱਟੀਕੋਟ, ਟੀਕਾ ਟੀਕਾ ਡੇਲੀ।
ਕੋਟ। ਠੀਕ ਹੈ ਜੀ। ਤੇ ਇਸ ਬੋਲੀ ਦੇ ਪਾਣੀ ਦਾ ਕੀ ਕੀ ਫਾਇਦਾ ਆ?
ਇਹ ਜੜੀਆਂ ਬੂਟੀਆਂ ਪਾਣੀ ਹੈ ਜੀ।
ਇਹ ਜੜੀਆਂ ਬੂਟੀਆਂ ਵਾਲਾ ਪਾਣੀ ਆ।
ਹਾਂਜੀ ਹਾਂਜੀ। ਇਹਦੇ ਪੱਥਰੀ ਦਾ ਹੀ ਪੱਥਰੀ ਨਹੀਂ ਹੁੰਦੀ ਹੈ ਪਾਣੀ ਪੀ ਕੇ, ਵਧੀਆ ਸਾਫ ਪਾਣੀ, ਪਵਿੱਤਰ ਪਾਣੀ, ਤੇ ਸਾਰੇ ਪਿੰਡ ਦੇ ਸਾਡੇ ਪਾਣੀ ਇੱਥੋਂ ਪੀਂਦੇ ਆ।
ਠੀਕ ਹੈ। ਇੱਧਰ ਪਾਣੀ ਪੂਰਾ ਪਿੰਡ ਇਹਨਾਂ ਬੋਲੀਆਂ ਦਾ ਪਾਣੀ ਪੀਂਦਾ ਜੀ।
ਹਾਂ, ਬੋਲੀਆਂ ਦੇ ਪਾਣੀ ਪੀਂਦੇ। ਹਾਂਜੀ ਹਾਂਜੀ।
ਬੋਲੀ ਨੰਬਰ ਇੱਕ ਦੇ ਸਾਹਮਣੇ ਵੀਡੀਓ ਦੀ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਭਰਾ ਭੈਣਾਂ ਨੇ ਸਾਡੇ channel ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀ ਹਰ ਵੀਡੀਓ ਉਹਨਾਂ ਤੱਕ ਪਹੁੰਚ ਸਕੇ। ਹੁਣ ਚੱਲਦੇ ਹਾਂ, ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।